ਸੋਸ਼ਲ ਮੀਡੀਆ ਤੇ ਇਨਫਲੂਐਂਸਰ ਕਮਲ ਕੌਰ ਦੇ ਕਤਲ ਮਾਮਲੇ ਦੇ ਵਿੱਚ ਫਰਾਰ ਚੱਲ ਰਹੇ amritpal singh mehron ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। amritpal singh mehron ਆਤਮ ਸਮਰਪਣ ਕਰਨ ਲਈ ਤਿਆਰ ਹਨ। ਇਹ ਪੁਸ਼ਟੀ ਉਹਨਾਂ ਦੇ ਡਿਫੈਂਸ ਵਕੀਲ ਘੁੰਮਣ ਬ੍ਰਦਰਜ਼ ਦੇ ਵੱਲੋਂ ਕੀਤੀ ਗਈ ਹੈ। ਅਦਾਰਾ the unmute ਦੇ ਨਾਲ ਗੱਲਬਾਤ ਕਰਦੇ ਵਕੀਲ ਘੁੰਮਣ ਬ੍ਰਦਰਜ਼ ਨੇ ਕਿਹਾ ਕਿ amritpal singh mehron ਆਤਮ ਸਮਰਪਣ ਕਰਨ ਲਈ ਤਿਆਰ ਹਨ ਅਤੇ ਜ਼ਰੂਰਤ ਪੈਣ ਤੇ ਅਦਾਲਤ ਵਿੱਚ ਉਹਨਾਂ ਨੂੰ ਪੇਸ਼ ਕੀਤਾ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਨੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਮਹਿਰੋਂ ਬਿਲਕੁਲ ਵੀ ਭਗੌੜਾ ਨਹੀਂ ਹੈ, ਕਿਉਂਕਿ ਜਿਸ ਤਰ੍ਹਾਂ ਦੀਆਂ ਚਰਚਾਵਾਂ ਬੀਤੇ ਕੱਲ੍ਹ ਅਤੇ ਪਰਸੋਂ ਚੱਲੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਵਿਦੇਸ਼ ਫਰਾਰ ਹੋ ਚੁੱਕੇ, ਤਾਂ ਹੁਣ ਉਹਨਾਂ ਦੇ ਵਕੀਲ ਘੁੰਮਣ ਬ੍ਰਦਰਜ਼ ਦੇ ਵੱਲੋਂ ਇਹ ਗੱਲ ਸਾਫ਼ ਕਰ ਦਿੱਤੀ ਗਈ ਹੈ ਕਿ ਅਸੀਂ ਬਿਲਕੁਲ ਵੀ ਭਗੌੜੇ ਨਹੀਂ, ਲੋੜ ਪੈਣ ਤੇ amritpal singh mehron ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਉਹਨਾਂ ਦੇ ਮਾਮਲੇ ਦੀ ਪੈਰਵਾਈ ਡੂੰਘਾਈ ਦੇ ਨਾਲ ਕੀਤੀ ਜਾਵੇਗੀ। ਬਚਾਅ ਪੱਖ ਦੇ ਵਕੀਲਾਂ ਨੇ ਬਿਆਨ ਦਿੱਤਾ ਹੈ ਔਰ ਇਸ ਦੀ ਪੁਸ਼ਟੀ ਕੀਤੀ ਹੈ ਕਿ ਅੰਮ੍ਰਿਤਪਾਲ ਸਿੰਘ ਆਤਮ ਸਮਰਪਣ ਕਰਨ ਲਈ ਤਿਆਰ ਹਨ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ amritpal singh mehron ਚੜ੍ਹਦੀ ਕਲਾ ਵਿੱਚ ਨੇ। ਇਸ ਤੋਂ ਇਲਾਵਾ ਘੁੰਮਣ ਬ੍ਰਦਰਜ਼ ਨੇ ਅੱਗੇ ਜੋ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਪਰਚੇ ਦੇ ਮੁਤਾਬਕ ਇਹ ਹੈ ਕਿ ਜੀ ਇੱਕ ਵਰਜ਼ਨ ਆਫ ਹੁੰਦਾ ਹੈ ਕਿ ਜੀ ਉਹ ਲੇਡੀ ਦੀ ਜਿਹੜੀ ਸੀ ਸਸਪੀਸ਼ੀਅਸ ਹਾਲਾਤਾਂ 'ਚ ਜਿਹੜੀ ਹੈ ਡੈੱਡ ਬੋਡੀ ਉਹ ਰਿਕਵਰ ਕੀਤੀ ਗਈ ਹੈ ਔਰ ਉਹਦੇ ਵਿੱਚ ਭਾਈ ਅੰਮ੍ਰਿਤਪਾਲ ਰੀ ਜਿਹੜੇ ਮਹਿਰੋਂ ਰਹੀ ਨੇ, ਉਹਨਾਂ ਦਾ ਜ਼ਿਕਰ ਕਦੋਂ ਆਉਂਦਾ ਹੈ ਕਿ ਜਦੋਂ ਇਹਨਾਂ ਦਾ ਪੁਲਿਸ ਰਿਮਾਂਡ ਲੈਂਦੇ ਨੇ ਔਰ ਪੁਲਿਸ ਰਿਮਾਂਡ ਦੇ ਵਿੱਚ ਡਿਸਕਲੋਜ਼ਰ 'ਚ ਜਿਵੇਂ ਮੰਨ ਲਓ ਦੋ ਦੋਸ਼ੀ ਜਿਹੜੇ ਨੇ ਉਹ ਫੜੇ ਗਏ, ਤੀਜਾ ਜਿਹੜਾ ਦੋਸ਼ੀ ਹੈ ਉਹਦਾ ਨਾਮ ਜਿਹੜਾ ਹੈ ਜੀ ਉਹ ਡਿਸਕਲੋਜ਼ਰ ਦੇ ਵਿੱਚ ਆਇਆ। ਡਿਸਕਲੋਜ਼ਰ 'ਚ ਜਦੋਂ ਸਰ ਨਾਮ ਇਹਨਾਂ ਦਾ ਆਇਆ ਹੈ ਭਾਈ ਅੰਮ੍ਰਿਤਪਾਲ ਮਹਿਰੋਂ ਦਾ, ਹੁਣ ਮੈਂ ਕੱਲ੍ਹ ਦੇਖ ਰਿਹਾ ਸੀ ਐਸਐਸਪੀ ਸਾਹਿਬ ਉਹਦਾ ਪ੍ਰੈਸ ਕਾਨਫਰੰਸ 'ਚ ਦੱਸ ਰਹੇ ਸੀ ਕਿ ਜੀ ਉਹਨਾਂ ਨੇ ਪਰਨੇ ਨਾਲ ਉਸ ਟਾਈਮ ਜਦੋਂ ਗਲਾ ਘੋਟਿਆ ਗਿਆ ਇਸ ਲਈ, ਹਾਂਜੀ, ਵੀ ਉਹਦੇ ਵਿੱਚ ਭਾਈ Amritpal he is actively present ਤੇ ਐਟ the spot ਉਹ ਉੱਥੇ ਹਾਜ਼ਰ ਸੀ।
ਕਮਰ ਕੱਸੇ ਦੇ ਨਾਲ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਕਿ ਤੁਸੀਂ ਇਹਦਾ ਕੰਮ ਕਰੋ।
ਹੱਲਾਸ਼ੇਰੀ ਦਿੱਤੀ ਜਾਂ ਤੁਸੀਂ ਇਹ ਕਹਿ ਲਓ ਕਿ ਜਿਹੜਾ ਜਿਹੜਾ ਕ੍ਰਾਈਮ ਹੈ, ਕ੍ਰਾਈਮ ਦੇ ਵਿੱਚ ਇਹ ਤਿੰਨੇ ਜਿਹੜੇ ਦੋ ਸਾਥੀ ਤੇ ਤੀਜੇ ਭਾਈ ਅੰਮ੍ਰਿਤਪਾਲ। ਦੇਖੋ ਸਾਡਾ ਅਸੀਂ ਜਦੋਂ ਕੋਈ ਵੀ ਵਕੀਲ ਅਸੀਂ ਵਕਾਲਤਨਾਮਾ ਕਰਾਉਂਦੇ ਹਾਂ ਜਾਂ ਸਾਡੇ ਕੋਲ ਕੇਸ ਆਉਂਦਾ ਤਾਂ ਸਾਨੂੰ ਮੈਂ ਉਹਨਾਂ ਨੂੰ ਪਹਿਲਾ ਸਵਾਲ ਇਹ ਪੁੱਛਿਆ ਸੀ ਕਿ ਤੁਸੀਂ, ਉਹ ਕਹਿੰਦੇ ਜੀ ਕਿ ਮੈਂ ਘੁੰਮਣ ਸਾਹਿਬ ਇਸ ਕੇਸ ਦੇ ਵਿੱਚ ਮੇਰਾ ਕੋਈ ਵੀ ਐਕਟਿਵ ਰੋਲ ਉਹਦੇ ਵਿੱਚ ਨਹੀਂ ਹੈਗਾ। ਦੇਖੋ ਮੈਂ ਕੋਈ ਇੱਥੇ ਅਸੀਂ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਮੈਂ ਇੱਥੇ ਕੋਈ ਪੱਖ ਨਹੀਂ ਦੇਣਾ ਕਿਉਂਕਿ ਕੋਈ ਕਚਹਿਰੀ ਨਹੀਂ, ਬਟ ਸਾਡਾ ਇੱਕ ਫਰਜ਼ ਬਣਦਾ ਕਿ ਆਪਾਂ ਸਹੀ ਦਾ ਸਹੀ ਦੱਸੀਏ। ਉਸ ਤੋਂ ਬਾਅਦ ਐਡਮਿਟਡਲੀ ਭਾਈ ਮਹਿਰੋਂ ਇਸ ਟਾਈਮ ਇੱਥੇ ਇੰਡੀਆ ਦੇ ਵਿੱਚ ਨਹੀਂ ਹੈਗੇ ਔਰ ਉਹਨਾਂ ਵੱਲੋਂ ਕੋਈ ਇਹ ਵੀ ਡਰ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ। ਉਹ ਬੜੇ ਬੜੇ ਮੈਂ ਇਹ ਕਹੂੰਗਾ ਕਿ ਨਿਧੜਕ, ਬੜੀ ਚੜ੍ਹਦੀ ਕਲਾ 'ਚ ਉਹਨਾਂ ਨਾਲ ਗੱਲ ਹੋਈ ਏ ਐਂਡ ਉਹਨਾਂ ਨੇ ਸਾਨੂੰ ਇਹ ਚੀਜ਼ ਬੜੀ ਕਲੀਅਰ ਕੀਤੀ ਕਿ ਘੁੰਮਣ ਸਾਹਿਬ ਕਾਨੂੰਨ ਜਦੋਂ ਸਾਨੂੰ ਆਵਾਜ਼ ਮਾਰੇਗਾ ਤੁਸੀਂ ਕਹੋਗੇ ਅਸੀਂ ਸਰੈਂਡਰ ਸਿੰਘ ਜ਼ਰੂਰ ਕਰਨਗੇ। ਸਰ ਭਗੌੜੇ ਵਾਲੀ ਕੋਈ ਕਿਸੇ ਤਰ੍ਹਾਂ ਦੀ ਗੱਲ ਨਹੀਂ। ਕੱਲ੍ਹ ਨੂੰ ਜੇ ਸਾਨੂੰ ਕਾਨੂੰਨ ਦੇ ਵਿੱਚ ਸਾਨੂੰ ਜ਼ਰੂਰਤ ਲੱਗੇਗੀ, ਦੇਖੋ ਉਹ ਤੋਂ ਪਹਿਲਾਂ ਐਂਟੀਸਪੇਟਰੀ ਬੇਲਾਂ ਹੁੰਦੀਆਂ ਨੇ, ਜੋ ਪ੍ਰੋਵੀਜ਼ਨ ਆਫ ਲਾਅ ਹੈ, ਅਸੀਂ ਫੋਲੋ ਕਰਾਂਗੇ। ਸਾਨੂੰ ਕੱਲ ਨੂੰ ਲੱਗੂਗਾ ਕਿ ਹਾਂ, ਅਸੀਂ ਸਿੰਘ ਸਾਹਿਬ ਨੂੰ ਸਰੈਂਡਰ ਕਰਾਉਣਾ ਹੈ, ਤਾਂ ਅਸੀਂ ਬਿਲਕੁਲ ਕਰਾਵਾਂਗੇ। ਮੈਂ ਇੱਥੇ ਤੁਹਾਨੂੰ ਇੱਕ ਚੀਜ਼, ਬ੍ਰਦਰ ਪਹਿਲਾਂ ਬਹੁਤ ਸੋਹਣਾ ਤੁਹਾਨੂੰ ਦੱਸ ਕੇ ਗਏ ਨੇ, ਮੈਂ ਇੱਕ ਚੀਜ਼ ਕਹੂੰਗਾ ਕਿ ਦੇਖੋ, ਕੋਈ ਵੀ ਹਾਦਸਾ ਹੁੰਦਾ ਹੈ, ਭਾਵੇਂ ਐਕਸੀਡੈਂਟ ਹੈ, ਭਾਵੇਂ ਮਰਡਰ ਹੈ ਤੇ ਭਾਵੇਂ ਕੋਈ ਕ੍ਰਾਈਮ ਹੈ ਭਾਜੀ, ਐਕਸੀਡੈਂਟ 'ਚ ਅਣਗਹਿਲੀ ਹੁੰਦੀ ਹੈ ਦੋਨੇ ਹੱਥੀਂ, ਆਪਾਂ ਫੋਨ ਤੇ ਲੱਗੇ ਹੋਵਾਂਗੇ ਜਾਂ ਬੇਧਿਆਨੀ ਹੋਏਗੀ। ਹੁਣ ਇਸ ਕੇਸ ਦੇ ਵਿੱਚ ਬ੍ਰਦਰ ਦੀ ਗੱਲ ਬਹੁਤ ਸੋਹਣੀ ਸੀ ਕਿ ਜਦੋਂ ਇੱਕ ਵਾਰੀ ਹਾਲਾਤਾਂ ਦਾ ਪਤਾ ਲੱਗ ਗਿਆ ਕਿ ਯਾਰ ਇੱਕ ਲੇਡੀ ਸ਼ਰੇਆਮ ਵਲਗੈਰਿਟੀ ਨੂੰ ਪ੍ਰਮੋਟ ਕਰ ਰਹੇ ਨੇ। ਹੁਣ ਹਿੰਦੀ ਫਿਲਮਾਂ ਦੇ ਵਿੱਚ ਅਸੀਂ ਕੀ ਦੇਖਦੇ ਹਾਂ? ਕਲੈਰਿਟੀ ਇਸ ਗੱਲ ਦੀ ਹੁੰਦੀ ਹੈ ਕਿ ਉੱਥੇ ਸੈਂਸਰ ਬੋਰਡ ਬਣੇ ਹੋਏ ਨੇ, ਉੱਥੇ ਅਠਾਰਾਂ ਪਲੱਸ ਅਡਲਟ ਫਿਲਮਾਂ ਨੇ, ਇਹ ਜਿਹੜੀ ਇਹ ਜੀ ਇਹ ਅਠਾਰਾਂ ਵਾਲੇ ਆਪਾਂ ਆਪਾਂ ਰੋਜ਼ ਦੇਖਦੇ ਹਾਂ ਵੀ ਅਠਾਰਾਂ ਤੋਂ ਘੱਟ ਨਹੀਂ ਦੇਖਣ, ਸਰਟੀਫਾਈਡ ਕੀਤਾ ਜਾਂਦਾ ਕੈਟਾਗਰੀ ਦੇ ਅਨੁਸਾਰ।
ਕਰੇ ਤਰੀਕੇ ਨਾਲ ਕੈਟਾਗਰੀ ਨਾਲ
ਮੈਂ ਇਹ ਕਹੂੰਗਾ ਕਿ ਸਾਡੇ ਪੰਜਾਬ ਦੇ ਵਿੱਚ ਇੱਕ ਸਾਈਬਰ ਕ੍ਰਾਈਮ ਬਣਿਆ ਹੋਇਆ ਸੈੱਲ, ਤੁਸੀਂ ਇਸ ਚੀਜ਼ ਦੇ ਗਵਾਹ ਹੋਵੋਗੇ। ਇੱਕ ਬਣਿਆ ਇਨਫੋਰਮੇਸ਼ਨ ਟੈਕਨੋਲੋਜੀ I T wing, ਇੱਕ ਸੈਕੰਡ ਸਾਡਾ ਬਣਿਆ ਸਾਈਬਰ ਕ੍ਰਾਈਮ। ਸਾਈਬਰ ਕ੍ਰਾਈਮ ਨੇ ਆਪਣੇ ਆਪ ਨੂੰ ਇੱਥੇ ਹੀ ਕਨਫਾਈਨ ਕਰ ਲਿਆ, ਜਿਹਨੂੰ ਕਹਿ ਲਓ ਕਿ ਬਾਉਂਡਰੀਜ਼ ਤੈਅ ਕਰ ਲਈਆਂ ਕਿ ਜੇ ਸਾਡੇ ਕੋਲ ਕੋਈ ਕੰਪਲੇਂਟ ਆਉਂਦੀ ਹੈ ਤੇ ਅਸੀਂ ਤਾਂ ਤਾਂ ਅੱਗੇ ਚੱਲਣਾ ਹੈ। ਮੈਂ ਇਹ ਕਹੂੰਗਾ ਮਾਣਯੋਗ, ਮੈਂ ਇਹ ਕਹਿੰਦਾ ਕਿ ਕੋਗਨੀਜੈਂਸ ਕੀ ਚਾਹੀਦਾ ਹੈ ਕਿ ਸਰਕਾਰ ਵੱਲੋਂ ਜਾਂ ਡੀਜੀਪੀ ਸਾਹਿਬ ਵੱਲੋਂ ਇੱਕ ਕਮੇਟੀ ਨਿਰਧਾਰਤ ਕਰ ਦੇਣ ਕਿ ਇਹ ਕਮੇਟੀ ਮੋਨੀਟਰਿੰਗ ਕਰੇਗੀ ਕਿ ਕਿਹੜੇ-ਕਿਹੜੇ ਪੇਜ, ਮੈਂ ਕਹਿੰਦਾ ਕੁਝ ਇਦਾਂ ਦੇ ਪੇਜ ਵੀ ਚੱਲ ਰਹੇ ਨੇ ਜਿਹੜੇ ਹੀਟਡ ਸਪੀਚ ਦੇ ਰਹੇ ਨੇ।
ਐਸੇ ਸੁਮੋਟੋ ਲਿਆ ਜਾ ਸਕਦਾ ਹੁੰਦਾ ਸਾਈਬਰ ਕ੍ਰਾਈਮ।